ਦਾ ਯਤਨ ਕਰਦੇ ਹਾਂ। ਸਤਿਗੁਰ ਜੀ ਕਹਿੰਦੇ, ਬਾਬਾ ਜੈ ਘਰ ਕਰਤੇ ਕੀਰਤ ਹੋਏ, ਸੋ ਘਰ ਰਾਖ ਵਡਾਈ ਤੋਏ ਰਹਾਉ। ਸਤਿਗੁਰਾਂ ਨੇ ਇਸ ਕਾਇਨਾਤ ਦੇ ਮਨੁੱਖਾਂ ਨੂੰ, ਸਾਨੂੰ ਬਾਬਾ ਆਖ ਕੇ ਸੰਬੋਧਨ ਕੀਤਾ ਹੈ। ਗੁਰਬਾਣੀ ਦੇ ਵਿੱਚ ਸਾਡੇ ਮਨ ਨੂੰ ਸੰਬੋਧਨ ਕੀਤਾ ਗਿਆ, ਮਨ ਰੇ, ਭਾਈ ਰੇ, ਬਹੁਤ ਤਰ੍ਹਾਂ ਸਤਿਗੁਰਾਂ ਨੇ ਮਨੁੱਖ ਨੂੰ ਜਗਾਉਣ ਦੇ ਲਈ, ਹਲੂਣਾ ਦੇਣ ਦੇ ਲਈ ਸੰਬੋਧਨ ਕੀਤਾ ਹੈ। ਪ੍ਰਾਣੀ ਰੇ ਵੀ ਸਤਿਗੁਰਾਂ ਨੇ ਆਖਿਆ, ਭਾਈ ਰੇ ਵੀ ਆਖਿਆ, ਮਨ ਰੇ ਵੀ ਆਖਿਆ। ਹੁਣ ਇੱਥੇ ਬਾਬਾ ਸ਼ਬਦ ਆਖਿਆ, ਹੇ ਬਾਬਾ, ਹੇ ਭਾਈ, ਜੈ ਘਰ। ਜੈ ਘਰ ਦਾ ਮਤਲਬ ਹੈ ਜਿਸ ਘਰ ਦੇ ਵਿੱਚ, ਕਿਹੜਾ ਘਰ? ਸਤਸੰਗ ਰੂਪੀ ਘਰ, ਗੁਰੂ ਦੀ ਸੰਗਤ ਇਹ ਘਰ ਹੈ। ਸਤਿਗੁਰ ਕਹਿੰਦੇ ਜੈ ਘਰ, ਜਿਸ ਘਰ ਦੇ ਵਿੱਚ, ਜਿਸ ਸਤਸੰਗ ਘਰ ਵਿੱਚ ਕਰਤੇ ਕੀਰਤ ਹੋਏ। ਕਰਤੇ ਦੀ, ਕਰਤਾ ਕਹਿੰਦੇ ਨੇ ਰਚਣ ਵਾਲੇ ਨੂੰ। ਅਕਾਲ ਪੁਰਖ ਨੇ ਇਹ ਸਾਰਾ ਬ੍ਰਹਿਮੰਡ ਰਚਿਆ ਹੈ, ਬਣਾਇਆ ਹੈ। ਗੁਰਬਾਣੀ ਵਿੱਚ ਬਣਾਉਣ ਵਾਲੇ ਨੂੰ ਕਰਤਾ ਆਖਿਆ ਹੈ। ਜਿਵੇਂ ਆਪਾਂ ਕਹਿੰਦੇ ਹਾਂ ਨਾ ਕਰਤਾ ਪੁਰਖ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜਿਹਨੇ ਸਭ ਕਾਇਨਾਤ ਨੂੰ, ਸਭ ਸੰਸਾਰ ਨੂੰ ਬਣਾਇਆ ਹੈ। ਇੱਥੇ ਸਤਿਗੁਰੂ ਉਸ ਰੱਬ ਨੂੰ ਕਰਤਾ ਆਖ ਕੇ ਕਹਿ ਰਹੇ ਨੇ, ਕਰਤੇ ਕੀਰਤ ਹੋਏ। ਹੇ ਭਾਈ, ਜਿਸ ਸਤਸੰਗ ਘਰ ਦੇ ਵਿੱਚ ਕਰਤੇ ਦੀ ਕੀਰਤੀ ਭਾਵ ਸਿਫਤ ਸਲਾਹ ਹੁੰਦੀ ਹੈ, ਤਾਂ ਸਤਿਗੁਰ ਕਹਿੰਦੇ ਸੋ ਘਰ ਰਾਖ, ਉਸ ਸਤਸੰਗ ਘਰ ਰੂਪੀ ਨੂੰ ਆਪਣੇ ਜੀਵਨ ਦੇ ਵਿੱਚ ਸੰਭਾਲ ਕੇ ਰੱਖ, ਭਾਵ ਉਹ ਸਤਸੰਗ ਦਾ ਆਸਰਾ ਲੈ। ਸੋ ਘਰ ਰਾਖ, ਉਹ ਸਤਸੰਗ ਰੂਪੀ ਘਰ ਨੂੰ ਸੰਭਾਲ ਕੇ ਰੱਖ, ਉਹਦਾ ਆਸਰਾ ਲੈ, ਉਹਦੀ ਟੇਕ ਲੈ। ਸਤਿਗੁਰ ਕਹਿੰਦੇ ਵਡਾਈ ਤੋਏ, ਇਹਦੇ ਵਿੱਚ ਤੇਰੀ ਵਡਾਈ ਹੈ। ਵਡਾਈ ਦਾ ਮਤਲਬ ਹੈ ਭਲਾ, ਭਲਾਈ ਹੈ ਤੇਰੀ, ਤੇਰਾ ਭਲਾ ਹੋ ਜਾਏਗਾ। ਸਤਿਗੁਰ ਕਹਿੰਦੇ ਹੇ ਭਾਈ, ਹੇ ਮਨੁੱਖ, ਜਿਸ ਸਤਸੰਗ ਰੂਪੀ ਘਰ ਦੇ ਵਿੱਚ ਕਰਤੇ ਦੀ, ਰੱਬ ਦੀ ਸਿਫਤ ਸਲਾਹ ਹੁੰਦੀ ਹੈ, ਉਸ ਸਤਸੰਗ ਘਰ ਨੂੰ ਜਾ ਕੇ ਹਿਰਦੇ ਵਿੱਚ ਵਸਾ, ਉਸ ਸਤਸੰਗ ਘਰ ਦਾ ਆਸਰਾ ਲੈ, ਤੇ ਸਤਿਗੁਰ ਕਹਿੰਦੇ ਇਹਦੇ ਨਾਲ ਤੇਰਾ ਭਲਾ ਹੋ ਜਾਏਗਾ। ਇਹ ਹੈ ਰਹਾਉ ਵਾਲਾ ਬੰਦ। ਅੱਗੇ ਪਹਿਲੇ ਬੰਦ ਵਿੱਚ ਗੁਰੂ ਨਾਨਕ ਪਾਤਸ਼ਾਹ ਕਹਿੰਦੇ ਛੇ ਘਰ ਛੇ ਗੁਰ ਛੇ ਉਪਦੇਸ, ਗੁਰ ਗੁਰ ਏਕੋ ਵੇਸ ਅਨੇਕ। ਇੱਥੇ ਸਤਿਗੁਰਾਂ ਨੇ ਛੇ ਘਰ ਆਖੇ ਨੇ। ਛੇ ਘਰ ਦਾ ਮਤਲਬ ਹੈ ਛੇ ਸ਼ਾਸਤਰ। ਹਿੰਦੂ ਭਾਈਚਾਰੇ ਦੇ ਧਾਰਮਿਕ ਗ੍ਰੰਥ ਨੇ, ਜਿਵੇਂ 4 ਵੇਦ ਨੇ, 6 ਸ਼ਾਸਤਰ ਨੇ, 18 ਪੁਰਾਣ ਨੇ, 27 ਸਿਮਰਤੀਆਂ ਨੇ, 52 ਉਪਨਿਸ਼ਦ ਨੇ, 9 ਵਿਆਕਰਨ ਨੇ ਜਾਂ ਹੋਰ ਧਾਰਮਿਕ ਗ੍ਰੰਥ ਨੇ। ਤਾਂ ਸਤਿਗੁਰਾਂ ਨੇ ਇੱਥੇ ਜਿਹੜਾ ਹਵਾਲਾ ਦਿੱਤਾ ਹੈ ਉਹ 6 ਭਾਵ 6 ਸ਼ਾਸਤਰਾਂ ਦਾ ਦਿੱਤਾ ਹੈ। ਗੁਰੂ ਪਾਤਸ਼ਾਹ ਕਹਿੰਦੇ, ਹੇ ਦੁਨੀਆ ਦੇ ਲੋਕੋ, ਜਿਵੇਂ 6 ਸ਼ਾਸਤਰ ਨੇ ਨਾ, ਤੇ ਇਹਨਾਂ 6 ਸ਼ਾਸਤਰਾਂ ਨੂੰ ਅੱਗੇ ਲਿਖਣ ਵਾਲੇ ਵੀ 6 ਨੇ, ਲਿਖਾਰੀ ਨੇ ਜਿਹੜੇ ਉਹ ਵੀ 6 ਹੋਏ ਨੇ। ਛੇ ਗੁਰ ਭਾਵ ਛੇ ਸ਼ਾਸਤਰਾਂ ਨੂੰ ਲਿਖਣ ਵਾਲੇ ਛੇ ਲਿਖਾਰੀ, ਛੇ ਉਪਦੇਸ਼, ਛੇ ਹੀ ਇਹਨਾਂ ਦੇ ਉਪਦੇਸ਼ ਨੇ। ਹਰ ਇੱਕ ਸ਼ਾਸਤਰ ਦਾ, ਜਿਹੜੇ ਛੇ ਸ਼ਾਸਤਰ ਨੇ, ਇਹਨਾਂ ਦਾ ਵੱਖਰਾ ਵੱਖਰਾ ਉਪਦੇਸ਼ ਹੈ, ਭਾਵ ਛੇ ਸ਼ਾਸਤਰਾਂ ਦਾ ਵੱਖਰਾ ਵੱਖਰਾ ਉਪਦੇਸ਼ ਹੈ, ਛੇ ਹੀ ਇਹਨਾਂ ਦੇ ਉਪਦੇਸ਼ ਨੇ। ਹੁਣ ਗੁਰੂ ਨਾਨਕ ਮਹਾਰਾਜ ਆਪਣੇ ਮੁਖਾਰਬਿੰਦ ਤੋਂ ਉਚਾਰਨ ਕਰ ਰਹੇ ਨੇ ਕਿ ਭਾਈ ਗੁਰ ਗੁਰ ਏਕੋ, ਗੁਰ ਗੁਰ ਦਾ ਅਰਥ ਹੈ ਰੱਬ, ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ। ਭਾਈ ਇਹ ਭਾਵੇਂ ਛੇ ਸ਼ਾਸਤਰ ਨੇ, ਛੇ ਹੀ ਸ਼ਾਸਤਰਾਂ ਨੂੰ ਲਿਖਣ ਵਾਲੇ ਨੇ ਤੇ ਛੇ ਹੀ ਸ਼ਾਸਤਰਾਂ ਦੇ ਉਪਦੇਸ਼ ਨੇ, ਪਰ ਇੰਨੀ ਗੱਲ ਯਾਦ ਰੱਖਿਓ, ਗੁਰ ਗੁਰ ਏਕੋ, ਜਿਹੜਾ ਰੱਬ ਹੈ ਉਹ ਇੱਕੋ ਹੀ ਹੈ। ਵੇਸ ਅਨੇਕ, ਰੱਬ ਨੇ ਆਪਣੇ ਅਨੇਕਾਂ ਵੇਸ ਇਸ ਸੰਸਾਰ ਦੇ ਉੱਤੇ ਪਸਾਰੇ ਹੋਏ ਨੇ, ਪਰ ਜੇ ਛੇ ਸ਼ਾਸਤਰ ਨੇ, ਛੇ ਹੀ ਸ਼ਾਸਤਰਾਂ ਨੂੰ ਲਿਖਣ ਵਾਲੇ ਨੇ ਤੇ ਛੇ ਹੀ ਇਹਨਾਂ ਦੇ ਉਪਦੇਸ਼ ਨੇ, ਤਾਂ ਇਹ ਸਮਝੋ ਇਹਨਾਂ ਸਾਰਿਆਂ ਦਾ ਜਿਹੜਾ ਮੂਲ ਹੈ ਨਾ, ਉਹ ਇੱਕੋ ਹੀ ਹੈ। ਗੁਰ ਗੁਰ ਏਕੋ ਵੇਸ ਅਨੇਕ, ਉਹ ਰੱਬ ਨੇ, ਉਹ ਅਕਾਲ ਪੁਰਖ ਨੇ ਆਪਣੇ ਰੂਪ ਕਈ ਤਰ੍ਹਾਂ ਦੇ, ਕਈ ਪ੍ਰਕਾਰਾਂ ਦੇ ਵਿਛਾਏ ਹੋਏ ਨੇ। ਅੱਗੇ ਸਤਿਗੁਰ ਹੋਰ ਸਪਸ਼ਟ ਕਰ ਦਿੰਦੇ ਨੇ ਦੂਜੇ ਬੰਦ ਵਿੱਚ, ਕੀ ਕਹਿ ਰਹੇ ਨੇ? ਵਿਸੋਏ ਚਸਿਆਂ ਘੜੀਆਂ ਪਹਿਰਾਂ ਥਿਤੀ ਵਾਰੀ ਮਹਾ ਹੋਆ, ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਜਿਵੇਂ ਸੂਰਜ ਇੱਕ ਹੈ ਨਾ, ਸੂਰਜ ਇੱਕ ਹੋਣ ਦੇ ਨਾਲ ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਵੇਖੋ ਛੇ ਰੁੱਤਾਂ ਬਣ ਜਾਂਦੀਆਂ ਨੇ। ਇੱਥੇ ਵਿਸੋਏ ਦਾ ਵੀ ਜ਼ਿਕਰ ਕੀਤਾ, ਚਸਿਆਂ ਦਾ ਵੀ ਜ਼ਿਕਰ ਕੀਤਾ, ਘੜੀਆਂ ਦਾ ਵੀ ਜ਼ਿਕਰ ਕੀਤਾ, ਪਹਿਰਾਂ ਦਾ ਵੀ ਜ਼ਿਕਰ ਕੀਤਾ।
ਇਹ ਬੇਨਤੀ ਪਹਿਲਾਂ ਵੀ ਕੀਤੀ ਆ ਕਿ 15 ਵਾਰ ਜਦੋਂ ਅਸੀਂ ਆਪਣੀ ਅੱਖਾਂ ਨੂੰ ਝਪਕਦੇ ਹਾਂ, ਅੱਖ ਦੇ 15 ਫੌਰ ਨੂੰ ਅਸੀਂ ਇੱਕ ਵਿਸ ਕਹਿ ਦਿੰਦੇ ਹਾਂ, ਅਤੇ ਫਿਰ 15 ਵਿਸਾਂ ਦਾ ਇੱਕ ਚੱਸਾ ਬਣਦਾ ਹੈ। ਅਤੇ ਫਿਰ ਗੁਰੂ ਪਿਆਰਿਓ 30 ਚੱਸਿਆਂ ਦੀ ਇੱਕ ਪਲ ਬਣਦਾ ਹੈ, ਫਿਰ 60 ਪਲਾਂ ਦੀ ਇੱਕ ਘੜੀ ਬਣਦੀ ਹੈ ਅਤੇ 7.5 ਘੜੀਆਂ ਦਾ ਇੱਕ ਪਹਿਰ ਬਣਦਾ ਹੈ। ਫਿਰ 4 ਪਹਿਰ ਆ ਜਾਂਦੇ ਨੇ ਇੱਕ ਦਿਨ, ਅਤੇ 4 ਪਹਿਰ ਆ ਜਾਂਦੇ ਨੇ ਇੱਕ ਰਾਤ। 8 ਪਹਿਰਾਂ ਦਾ ਦਿਨ ਰਾਤ ਬਣ ਜਾਂਦਾ ਹੈ। ਸੋ ਗੁਰੂ ਪਾਤਸ਼ਾਹ ਜੀ ਇੱਥੇ ਸਮਝਾ ਰਹੇ ਨੇ, ਕਹਿੰਦੇ ਫਿਰ ਇੱਥੇ ਹੀ ਬਸ ਨਹੀਂ, ਜਦੋਂ ਇੱਕ ਦਿਨ ਬਣਦਾ ਫਿਰ 7 ਦਿਨ ਹੋ ਕੇ ਇੱਕ ਵਾਰ ਬਣਦਾ ਹੈ, ਉਹਨੂੰ 7 ਵਾਰ ਆਖਦੇ ਹਾਂ। ਅਤੇ ਗੁਰੂ ਪਾਤਸ਼ਾਹ ਅੱਗੇ ਕਹਿੰਦੇ ਫਿਰ ਭਾਈ ਜਦੋਂ 2 ਵਾਰ 7 ਵਾਰ ਆਉਂਦਾ ਹੈ ਨਾ, ਭਾਵ 15 ਦਿਨ ਦੀ ਇੱਕ ਥਿੱਤ ਬਣਦੀ ਹੈ, ਫਿਰ 2 ਥਿੱਤ ਇੱਕ ਮਹੀਨਾ ਬਣਦਾ ਹੈ, ਫਿਰ 6 ਮਹੀਨੇ ਬਣਦੇ ਨੇ, ਫਿਰ ਸਾਲ ਬਣਦਾ ਹੈ। ਫਿਰ ਸਤਿਗੁਰ ਕਹਿੰਦੇ ਸਾਲ ਦੇ ਵਿੱਚ 6 ਰੁੱਤਾਂ ਹੁੰਦੀਆਂ ਨੇ, ਗਰਮੀ, ਸਰਦੀ, ਪਤਝੜ ਅਤੇ ਬਹਾਰ ਰੁੱਤ, ਹਿਮ ਰੁੱਤ ਹੋ ਗਈ। ਅਸੀਂ ਵੇਖਦੇ ਹਾਂ, ਜੀਵਨ ਵਿੱਚ ਹੰਢਾਉਂਦੇ ਹਾਂ। ਗੁਰੂ ਪਾਤਸ਼ਾਹ ਕਹਿੰਦੇ ਉਹ ਜਿਹੜਾ ਸੂਰਜ ਹੈ ਨਾ, ਬਸ ਸੂਰਜ ਦੇ ਚੜ੍ਹਨ ਕਰਕੇ ਹੀ ਦਿਨ ਰਾਤ ਬਣੇ, ਸੂਰਜ ਦੇ ਚੜ੍ਹਨ ਕਰਕੇ ਹੀ ਥਿੱਤਾਂ ਵਾਰਾਂ ਬਣੀਆਂ, ਸੂਰਜ ਦੇ ਚੜ੍ਹਨ ਕਰਕੇ ਹੀ ਘੜੀਆਂ ਬਣੀਆਂ, ਪਲ ਬਣੇ, ਮਿੰਟ ਬਣੇ, ਸਕਿੰਟ ਬਣੇ, ਸੂਰਜ ਕਰਕੇ ਹੀ 6 ਰੁੱਤਾਂ ਬਣੀਆਂ ਨੇ। ਇਹ ਰੁੱਤਾਂ ਦਾ ਆਪਣਾ ਕੋਈ ਵਜੂਦ ਨਹੀਂ, ਇਹ ਘੜੀਆਂ ਦਾ ਆਪਣਾ ਕੋਈ ਵਜੂਦ ਨਹੀਂ, ਪਰ ਜੇ ਇਹਨਾਂ ਦਾ ਮੂਲ ਵੇਖਿਆ ਜਾਵੇ ਉਹ ਸੂਰਜ ਹੈ। ਸੂਰਜ ਇੱਕ ਹੈ, ਉਹਨੇ ਅਨੇਕਾਂ ਪਸਾਰੇ ਆਪਣੇ ਪਸਾਰੇ ਹੋਏ ਨੇ। ਸੂਰਜ ਕਰਕੇ ਹੀ ਦਿਨ ਰਾਤ ਥਿੱਤਾਂ ਵਾਰਾਂ ਬਣੀਆਂ ਹੋਈਆਂ ਨੇ। ਸਾਨੂੰ ਇੰਝ ਲੱਗਦਾ ਕਿ ਸ਼ਾਇਦ ਰੁੱਤ ਕੋਈ ਹੋਰ ਹੈ, ਰੁੱਤ ਸੂਰਜ ਤੋਂ ਵੱਖਰੀ ਹੋਏਗੀ, ਦਿਨ ਸੂਰਜ ਤੋਂ ਵੱਖਰੇ ਹੋਣਗੇ। ਜੇ ਸੂਰਜ ਪਰੇ ਕਰ ਦਿੱਤਾ ਜਾਵੇ ਸੰਸਾਰ ਤੋਂ, ਇੱਥੇ ਹਨੇਰਾ ਹੀ ਹਨੇਰਾ ਹੋ ਜਾਏਗਾ। ਨਾ ਦਿਨ ਰਹਿਣੇ ਨੇ, ਨਾ ਰਾਤਾਂ ਰਹਿਣੀਆਂ ਨੇ, ਨਾ ਇੱਥੇ ਪਲ ਰਹਿਣੇ ਨੇ, ਨਾ ਘੜੀਆਂ ਰਹਿਣੀਆਂ ਨੇ, ਨਾ ਮਿੰਟਾਂ ਦਾ ਪਤਾ ਲੱਗਣਾ, ਨਾ ਸਕਿੰਟਾਂ ਦਾ ਪਤਾ ਲੱਗਣਾ, ਅਤੇ ਨਾ ਇੱਥੇ ਰੁੱਤਾਂ ਦਾ ਪਤਾ ਲੱਗਣਾ। ਕਿਉਂਕਿ ਸੂਰਜ ਕਰਕੇ ਹੀ ਕਦੇ ਗਰਮੀ ਆ ਜਾਂਦੀ ਹੈ, ਕਦੇ ਸਰਦੀ ਆ ਜਾਂਦੀ ਹੈ, ਕਦੇ ਪਤਝੜ, ਕਦੇ ਬਸੰਤ ਅਤੇ ਕਦੇ ਬਹਾਰ। ਸੋ ਗੁਰੂ ਪਿਆਰਿਓ, ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਸੂਰਜ ਇੱਕ ਆ, ਉਹਨੇ ਅਨੇਕ ਹੀ ਆਪਣਾ ਪਸਾਰਾ ਪਸਾਰਿਆ ਹੋਇਆ ਹੈ। ਇਸੇ ਤਰ੍ਹਾਂ ਹੇ ਨਾਨਕ, ਨਾਨਕ ਕਰਤੇ ਕੇ ਕੇਤੇ ਵੇਸ, ਇਸੇ ਤਰ੍ਹਾਂ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਆਪਣੇ ਜਿਹੜੇ ਵੇਸ ਨੇ ਉਹ ਅਨੇਕਾਂ ਪਾਸੇ ਫੈਲਾਏ ਹੋਏ ਨੇ। ਜੋ ਜੋ ਦਿਸੈ ਸੋ ਤੇਰਾ ਰੂਪ। ਜਿਹੜੀ ਵੀ ਸਾਨੂੰ ਚੀਜ਼ ਦਿਸਦੀ ਹੈ, ਨਜ਼ਰ ਆਉਂਦੀ ਹੈ, ਅਸਲ ਦੇ ਵਿੱਚ ਉਹ ਰੱਬ ਦਾ ਹੀ ਰੂਪ ਹੈ।
ਕਿਉਂ? ਕਿਉਂਕਿ ਉਹਦੇ ਵਿੱਚ ਜਿਹੜੀ ਤਾਕਤ ਕੰਮ ਕਰ ਰਹੀ ਹੈ, ਸ਼ਕਤੀ ਕੰਮ ਕਰ ਰਹੀ ਹੈ, ਪਾਵਰ ਕੰਮ ਕਰ ਰਹੀ ਹੈ, ਸਤਿਗੁਰ ਕਹਿੰਦੇ ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਹੀ ਹੈ, ਉਹ ਇੱਕੋ ਹੀ ਹੈ ਉਹਦੇ। ਤੇ ਬਸ ਸਾਨੂੰ ਭੁਲੇਖਾ ਪੈ ਜਾਂਦਾ, ਸਾਰਿਆਂ ਦੇ ਵਿੱਚ ਇੱਕੋ ਹੀ ਜੋਤ ਹੈ। ਤੇ ਤਾਂਹੀਓ ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਭਾਈ ਜਦੋਂ ਤੂੰ ਸਤਸੰਗ ਵਿੱਚ ਜਾਏਂਗਾ ਨਾ, ਉਦੋਂ ਪਤਾ ਲੱਗੇਗਾ ਤੈਨੂੰ। ਜੈ ਘਰ ਕਰਤੇ ਕੀਰਤ ਹੋਏ, ਜਿਸ ਘਰ ਦੇ ਵਿੱਚ ਸਤਸੰਗ ਰੂਪੀ ਘਰ ਦੇ ਵਿੱਚ ਕਰਤੇ ਦੀ ਸਿਫਤ ਸਲਾਹ ਹੁੰਦੀ ਹੈ, ਸਤਿਗੁਰ ਕਹਿੰਦੇ ਜਾਇਆ ਕਰ ਤੇ ਉਸ ਸਤਸੰਗ ਘਰ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖ, ਉਹਦਾ ਆਸਰਾ ਲਿਆ ਕਰ, ਉਹਦੀ ਟੇਕ ਲਿਆ ਕਰ, ਤੇਰਾ ਜੀਵਨ ਸਫਲ ਹੋ ਜਾਏਗਾ, ਤਰ ਜਾਏਗਾ ਤੇ ਇਹਦੇ ਵਿੱਚ ਭਲਾ ਹੋ ਜਾਏਗਾ ਤੇਰਾ। ਸੋ ਗੁਰੂ ਪਿਆਰੇ ਗੁਰੂ ਨਾਨਕ ਪਾਤਸ਼ਾਹ ਜੀ ਇਹ ਸਾਨੂੰ ਸਮਝਾਉਣਾ ਕਰਦੇ ਨੇ।